ਆਏ ਫੁੱਲਾਂ ਦਾ ਸੁਹਾਗ ਬਣ ਕੇ ਮਾਲੀ ਦੋ ਜੱਗ ਦੇ ਨੀ ਆ। ਆਏ ਫੁੱਲਾਂ ਦਾ ਸੁਹਾਗ ਬਣ ਕੇ ਮਾਲੀ ਦੋ ਜੱਗ ਦੇ ਨੀ ਆ। ਆਪੇ ਬਗੀਚਾ ਤੇ ਆਪੇ ਹੈ ਮਾਲੀ, ਆਪੇ ਬਗੀਚਾ ਤੇ ਆਪੇ ਹੈ ਮਾਲੀ, ਆਪੇ ਹੈ ਕਲੀਆਂ ਤੇ ਆਪੇ ਹੈ ਡਾਲੀ, ਆਪੇ ਹੈ ਕਲੀਆਂ ਤੇ ਆਪੇ ਹੈ ਡਾਲੀ। ਕਲੀਆਂ 'ਚ ਬੈਠੇ ਗੁਲਾਬ ਬਣ ਕੇ ਮਾਲੀ ਦੋ ਜੱਗ ਦੇ ਨੀ ਆ। ਆਏ ਫੁੱਲਾਂ ਦਾ ਸੁਹਾਗ ਬਣ ਕੇ ਮਾਲੀ ਦੋ ਜੱਗ ਦੇ ਨੀ ਆ। ਟੁੱਟਿਆਂ ਦਿਲਾਂ ਦਾ ਬਣ ਕੇ ਸਹਾਰਾ, ਟੁੱਟਿਆਂ ਦਿਲਾਂ ਦਾ ਬਣ ਕੇ ਸਹਾਰਾ, ਡੁੱਬਿਆਂ ਹੋਇਆਂ ਨੂੰ ਵੀ ਦੇਂਦੇ ਕਿਨਾਰਾ, ਡੁੱਬਿਆਂ ਹੋਇਆਂ ਨੂੰ ਵੀ ਦੇਂਦੇ ਕਿਨਾਰਾ। ਪਾਰ ਲੰਘਾਵਣ ਨਾਵ ਬਣ ਕੇ ਮਾਲੀ ਦੋ ਜੱਗ ਦੇ ਨੀ ਆ। ਆਏ ਫੁੱਲਾਂ ਦਾ ਸੁਹਾਗ ਬਣ ਕੇ ਮਾਲੀ ਦੋ ਜੱਗ ਦੇ ਨੀ ਆ। ਵੰਡਦੇ ਰਹਿਮਤ ਮੇਰੇ ਪੀਰ ਨੂਰਾਨੀ, ਵੰਡਦੇ ਰਹਿਮਤ ਮੇਰੇ ਪੀਰ ਨੂਰਾਨੀ, ਮੁਰਦੇ ਨੂੰ ਉਮਰਾਂ ਤੇ ਬੁੱਢਿਆਂ ਜਵਾਨੀ, ਮੁਰਦੇ ਨੂੰ ਉਮਰਾਂ ਤੇ ਬੁੱਢਿਆਂ ਜਵਾਨੀ। ਆਏ ਮੱਥੇ ਉੱਤੇ ਪਾਗ ਬਣ ਕੇ ਮਾਲੀ ਦੋ ਜੱਗ ਦੇ ਨੀ ਆ। ਆਏ ਫੁੱਲਾਂ ਦਾ ਸੁਹਾਗ ਬਣ ਕੇ ਮਾਲੀ ਦੋ ਜੱਗ ਦੇ ਨੀ ਆ। ਰਤਨਾਂ ਦੇ ਭੇਦੀ ਤੇ ਸੱਚ ਵਪਾਰੀ, ਰਤਨਾਂ ਦੇ ਭੇਦੀ ਤੇ ਸੱਚ ਵਪਾਰੀ, ਸੁੱਖ ਦੇ ਸਮੁੰਦਰ ਦਇਆ ਦੇ ਭੰਡਾਰੀ, ਸੁੱਖ ਦੇ ਸਮੁੰਦਰ ਦਇਆ ਦੇ ਭੰਡਾਰੀ।
ਪ੍ਰਗਟ ਹੋਏ ਅਨਹਦ ਰਾਗ ਬਣ ਕੇ, ਮਾਲੀ ਦੋ ਜਗ ਦੇ ਨੀਆਂ। ਆਏ ਫੁੱਲਾਂ ਦਾ ਸੁਹਾਗ ਬਣ ਕੇ, ਮਾਲੀ ਦੋ ਜਗ ਦੇ ਨੀਆਂ। ਆਏ ਫੁੱਲਾਂ ਦਾ ਸੁਹਾਗ ਬਣ ਕੇ, ਮਾਲੀ ਦੋ ਜਗ ਦੇ ਨੀਆਂ। ਮਾਲੀ ਦੋ ਜਗ ਦੇ ਨੀਆਂ।
दया करो, दया करो राधा स्वामी, प्यारे दया करो। दया करो, दया करो राधा स्वामी, प्यारे दया करो। दर्द दुखी मैं बिरहिन भारी, दर्द दुखी मैं बिरहिन भारी। दर्शन की मोहे प्यास करारी, दर्शन की मोहे प्यास करारी। दर्शन की मोहे प्यास करारी, प्यारे दया करो, दया करो, दया करो राधा स्वामी, प्यारे दया करो। दर्शन राधा स्वामी छिन छिन चाहूँ, दर्शन राधा स्वामी छिन छिन चाहूँ। बार बार उन पर बल जाऊँ, बार बार उन पर बल जाऊँ। बार बार उन पर बल जाऊँ, प्यारे दया करो, दया करो, दया करो राधा स्वामी, प्यारे दया करो। वह तो ताड़ मार फटकारे, वह तो ताड़ मार फटकारे। मैं चरणन पर शीस चढ़ाऊं, मैं चरणन पर शीस चढ़ाऊं। मैं चरणन पर शीस चढ़ाऊं, प्यारे दया करो, दया करो, दया करो राधा स्वामी प्यारे, दया करो। निर्धन निर्बल क्रोधी न मानी, निर्धन निर्बल क्रोधी न मानी। औगुण अपने अब पहचानी, औगुण अपने अब पहचानी। औगुण अपने अब पहचानी, प्यारे दया करो, दया करो, दया करो राधा स्वामी प्यारे, दया करो। स्वामी दीन दयाल हमारे, स्वामी दीन दयाल हमारे। मोसि अधम को लीन उबारे, मोसि अधम को लीन उबारे। मोसि अधम को लीन उबारे, प्यारे दया करो, दया करो, दया करो राधा स्वामी प्यारे, दया करो। मैं जिद्दी न दम दम हठ करती, मैं जिद्दी न दम दम हठ करती। मौज हुक्म में चित नहीं धरती, मौज हुक्म में चित नहीं धरती। मौज हुक्म में चित नहीं धरती, प्यारे दया करो, दया करो, दया करो राधा स्वामी प्यारे, दया करो। दया करो राधा स्वामी प्यारे, दया करो राधा स्वामी प्यारे। औगुण बख्शो लेवो उबारे, औगुण बख्शो लेवो उबारे। औगुण बख्शो लेवो उबारे, प्यारे दया करो, दया करो, दया करो राधा स्वामी प्यारे, दया करो, दया करो, दया करो राधा स्वामी ਪਿਆਰੇ ਦਇਆ ਕਰੋ, ਪਿਆਰੇ ਦਇਆ ਕਰੋ।
ਚਰਖਾ ਤੇ ਮੇਰਾ ਰੰਗ ਰੰਗੀਲਾ, ਚਰਖਾ ਤੇ ਮੇਰਾ ਰੰਗ ਰੰਗੀਲਾ, ਕੱਤਣ ਨੂੰ ਦੇ ਗਇਓ ਰੂੰ ਵੇ ਸੋਹਣਿਆ, ਕੱਤਣ ਨੂੰ ਦੇ ਗਇਓ ਰੂੰ। ਰੂੰ ਤਾਂ ਤੇਰੀ ਕੱਤ ਦਿਆਂਗੇ, ਰੂੰ ਤੇ ਤੇਰੀ ਕੱਤ ਦਿਆਂਗੇ, ਸਾਹਮਣੇ ਬਹਿ ਜਾ ਤੂੰ ਵੇ ਸੋਹਣਿਆ, ਸਾਹਮਣੇ ਬਹਿ ਜਾ ਤੂੰ। ਚਰਖਾ ਤੇ ਮੇਰਾ ਰੰਗ ਰੰਗੀਲਾ, ਚਰਖਾ ਤੇ ਮੇਰਾ। ਲੋਕੀ ਤਾਂ ਜਾਂਦੇ ਮੰਦਰ ਤੇ ਮਸਜਿਦ, ਲੋਕੀ ਤਾਂ ਜਾਂਦੇ ਮੰਦਰ ਤੇ ਮਸਜਿਦ, ਸਾਡਾ ਤਾਂ ਤੀਰਥ ਤੂੰ ਵੇ ਸੋਹਣਿਆ, ਸਾਡਾ ਤੇ ਤੀਰਥ ਤੂੰ। ਚਰਖਾ ਤੇ ਮੇਰਾ ਰੰਗ ਰੰਗੀਲਾ, ਚਰਖਾ ਤੇ ਮੇਰਾ ਰੰਗ ਰੰਗੀਲਾ, ਕੱਤਣ ਨੂੰ ਦੇ ਗਇਓ ਰੂੰ। ਚਰਖਾ ਤੇ ਮੇਰਾ ਰੰਗ ਰੰਗੀਲਾ, ਚਰਖਾ ਤੇ ਮੇਰਾ। ਲੋਕੀ ਤਾਂ ਮੰਗਦੇ ਮੋਹ ਤੇ ਮਾਇਆ, ਲੋਕੀ ਤਾਂ ਮੰਗਦੇ ਮੋਹ ਤੇ ਮਾਇਆ, ਮੇਰਾ ਖਜ਼ਾਨਾ ਤੂੰ ਵੇ ਸੋਹਣਿਆ, ਮੇਰਾ ਖਜ਼ਾਨਾ ਤੂੰ।
ਚਰਖਾ ਤੇ ਮੇਰਾ ਰੰਗ ਰੰਗੀਲਾ, ਚਰਖਾ ਤੇ ਮੇਰਾ ਰੰਗ ਰੰਗੀਲਾ, ਕੱਤਣ ਨੂੰ ਦੇ ਗਇਓ ਰੂੰ ਵੇ ਸੋਹਣਿਆ, ਕੱਤਣ ਨੂੰ ਦੇ ਗਇਓ ਰੂੰ। ਚਰਖਾ ਤੇ ਮੇਰਾ ਰੰਗ ਰੰਗੀਲਾ, ਚਰਖਾ ਤੇ ਮੇਰਾ। ਲੋਕੀ ਤਾਂ ਮੰਗਦੇ ਸੋਨਾ ਚਾਂਦੀ, ਲੋਕੀ ਤਾਂ ਮੰਗਦੇ ਸੋਨਾ ਚਾਂਦੀ, ਮੇਰਾ ਤਾਂ ਹੀਰਾ ਤੂੰ ਵੇ ਸੋਹਣਿਆ, ਮੇਰਾ ਤਾਂ ਹੀਰਾ ਤੂੰ। ਚਰਖਾ ਤਾਂ ਮੇਰਾ ਰੰਗ ਰੰਗੀਲਾ, ਚਰਖਾ ਤਾਂ ਮੇਰਾ ਰੰਗ ਰੰਗੀਲਾ, ਕੱਤਣ ਨੂੰ ਦੇ ਗਇਓ ਰੂੰ ਵੇ ਸੋਹਣਿਆ, ਕੱਤਣ ਨੂੰ ਦੇ ਗਇਓ ਰੂੰ। ਚਰਖਾ ਤੇ ਮੇਰਾ ਰੰਗ ਰੰਗੀਲਾ, ਚਰਖਾ ਤੇ ਮੇਰਾ। ਲੋਕੀ ਤਾਂ ਜਾਂਦੇ ਪੇਕੇ ਤੇ ਸੋਹਰੇ, ਲੋਕੀ ਤਾਂ ਜਾਂਦੇ ਪੇਕੇ ਤੇ ਸੋਹਰੇ, ਮੇਰਾ ਤੇ ਸਭ ਕੁਝ ਤੂੰ ਵੇ ਸੋਹਣਿਆ, ਮੇਰਾ ਤਾਂ ਸਭ ਕੁਝ ਤੂੰ। ਚਰਖਾ ਤੇ ਮੇਰਾ ਰੰਗ ਰੰਗੀਲਾ, ਚਰਖਾ ਤੇ ਮੇਰਾ ਰੰਗ ਰੰਗੀਲਾ, ਕੱਤਣ ਨੂੰ ਦੇ ਗਇਓ ਰੂੰ ਵੇ ਸੋਹਣਿਆ, ਕੱਤਣ ਨੂੰ ਦੇ ਗਇਓ ਰੂੰ।
ਰੂਹ ਤਾਂ ਤੇਰੀ ਘੱਤ ਦਿਆਂਗੇ, ਰੂਹ ਤਾਂ ਤੇਰੀ ਘੱਤ ਦਿਆਂਗੇ, ਸਾਹਮਣੇ ਬਹਿ ਜਾ ਤੂੰ ਵੇ ਸੋਹਣਿਆ, ਸਾਹਮਣੇ ਬਹਿ ਜਾ ਤੂੰ ਵੇ ਸੋਹਣਿਆ, ਸਾਹਮਣੇ ਬਹਿ ਜਾ ਤੂੰ।
ਮੇਰੇ ਨੈਣਾਂ ਦੇ ਵਿੱਚ ਸਤਿਗੁਰ ਤੇਰੀ ਤਸਬੀਰ ਫਿਰਦੀ ਏ। ਮੇਰੇ ਨੈਣਾਂ ਦੇ ਵਿੱਚ ਸਤਿਗੁਰ ਤੇਰੀ ਤਸਬੀਰ ਫਿਰਦੀ ਏ। ਤਸਬੀਰ ਫਿਰਦੀ ਏ, ਤੇਰੀ ਤਸਬੀਰ ਫਿਰਦੀ ਏ। ਤਸਬੀਰ ਫਿਰਦੀ ਏ, ਤੇਰੀ ਤਸਬੀਰ ਫਿਰਦੀ ਏ। ਮੇਰੇ ਨੈਣਾਂ ਦੇ ਵਿੱਚ ਸਤਿਗੁਰ ਤੇਰੀ ਤਸਬੀਰ ਫਿਰਦੀ ਏ। ਮੈਂ ਮੰਗਤਾ ਹਾਂ ਤੇਰੇ ਦਰ ਦਾ, ਤੂੰ ਸਾਹਿਬ ਕੁੱਲ